ਦੋਨੇ ਸਾਈਡ ਹੀ ਤੁਹਾਨੂੰ ਦਿਸਣਗੀਆਂ ਇਹ ਦੋਨੇ ਸਾਈਡ।
ਸਟੇਡੀਅਮ ਵੀ ਆ ਗਿਆ ਵੀਰੇ, ਸਟੇਡੀਅਮ।
ਆਹ ਸਟੇਡੀਅਮ ਬਣਿਆ ਹੋਇਆ। ਖਜੂਰਾਂ, ਮੇਨ ਗੱਲ ਖਜੂਰ ਦਾ ਦਰਖਤ, ਕਿਉਂਕਿ ਬਹੁਤ ਮਹਿੰਗਾ ਹੁੰਦਾ ਇਹ, ਵੀਹ ਪੱਚੀ ਹਜ਼ਾਰ ਰੁਪਏ ਦਾ ਤਾਂ ਘੱਟੋ ਘੱਟ ਛੋਟਾ ਪੌਦਾ ਸਟਾਰਟਿੰਗ ਹੈ ਇਹ ਇੰਨੇ ਦਾ।
ਆਹ ਉਧਰ ਸਟੇਡੀਅਮ ਵੀ ਆ ਗਿਆ ਯਾਰ।
ਉਹ ਸਟੇਡੀਅਮ
ਕੰਮ ਚੱਲੀ ਜਾਂਦਾ ਤੇਰਾ ਸੜਕ ਦਾ ਜੇ ਹੋਰ।
ਜੇ ਬਾਦਲ ਦੇ ਪਿੰਡ ਇੰਨਾ ਸੋਹਣਾ ਹੋ ਸਕਦਾ ਹੈ ਤਾਂ ਸਾਡੇ ਪਿੰਡਾਂ 'ਚ ਕੀ ਇਹੋ ਜਿਹਾ ਬਾਦਲ ਸਾਹਿਬ ਨੂੰ ਮੁਸ਼ਕ ਮਾਰਦਾ ਹੈ? ਕੋਈ ਰਿਸ਼ਤੇਦਾਰ ਕੋਈ ਪਾ ਲੈਂਦੇ ਕੁਛ ਹੋਰ ਨੂੰ। ਵਾਹ, ਕਿਆ ਸਟੇਡੀਅਮ ਹੈ!
ਏਸੀ ਏਸੀ ਹੈ ਸਾਰਾ ਓਏ।
ਏਸੀ ਹੈ।
ਹਾਂ, ਏਸੀ ਆ।
ਹਾਂ। ਇਹ ਆਪਣੇ ਉਧਰ ਕਾਹਤੋਂ ਨਹੀਂ ਖੋਲਦਾ ਗਾ?
ਖਜੂਰਾਂ ਦੇਖ ਯਾਰ ਤੂੰ, ਕਮਾਲ ਆ।
ਕਮਾਲ ਹੈ, ਇੰਨੀਆਂ ਖਜੂਰਾਂ ਲੱਗੀਆਂ ਹੋਈਆਂ, ਇਹ ਬਾਦਲ ਸਾਹਿਬ ਕੋਲ ਇੰਨਾ ਪੈਸਾ ਆਉਂਦਾ ਕਿੱਥੋਂ ਹੈ?
ਉਹ ਦੇਖ ਕੰਡਿਆਲੀ ਤਾਰ ਆ ਗਿਆ ਮਹਿਲ ਮਗਰਲਾ।
ਕਿੱਥੇ?
ਆ ਗਿਆ ਮਹਿਲ,
ਵੇਰ ਵੇਰ
ਆ ਗਿਆ।
ਵਾਹ ਵਾਹ ਵਾਹ, ਬਾਦਲ ਸਾਹਿਬ ਦਾ ਮਹਿਲ ਹੈ।
ਹੌਲੀ ਕਰ ਲੈ, ਹੌਲੀ ਕਰ, ਹੌਲੀ ਕਰ, ਹੌਲੀ ਕਰ।
ਸਾਈਡ ਤੇ ਲਾ ਲਾ।
ਦੇਖੋ ਦੇਖੋ, ਕੰਡਿਆਂ ਵਾਲੀ ਤਾਰ ਲਾਈ ਹੈ ਵੀ ਉੱਤੋਂ ਦੀ ਨਾ ਕੋਈ ਟੱਪ ਕੇ ਆ ਜੇ।
ਆ ਬਾਦਲ
ਬਾਹਰ ਦੇਖੋ ਦਰਖਤ, ਖਜੂਰਾਂ। ਇਹ ਬਾਦਲ ਸਾਹਿਬ ਦੀ ਕੋਠੀ ਹੈ।
ਆ ਇਧਰਲੇ ਪਾਸੇ ਕਰ ਲਾ,
ਸਾਹਿਬ ਇਹਨੂੰ ਕਾਹਤੋਂ ਕਹਿੰਦੇ ਆ? ਵੈਸੇ ਤਾਂ ਆਪਣਾ ਨੌਕਰ ਹੁੰਦਾ ਜਿਹੜਾ ਉਹ ਹੁੰਦਾ।
ਹੌਲੀ ਕਰ ਮਾੜਾ ਜਿਹਾ। ਗੇਟ ਆਊਗਾ ਮੇਰਾ ਆ ਭੈਣ ਚ ਤਾਰ ਚਲਾਈ ਆ ਪੁਲਿਸ।
ਆਹ ਮੇਨ ਗੇਟ ਹੈ, ਦੇਖੋ ਪੁਲਿਸ ਦੇ ਵੀ ਕੋਈ ਆ ਨਾ ਜਾਵੇ।
ਆ ਗੇਟ ਦੇਖੋ, ਦਰਵਾਜ਼ਾ ਵੇਖੋ।
ਵਾਹ
ਲੋਕ ਨਾਰੇ ਲਾਉਂਦੇ ਆ।
ਵਾਹ,
ਸਾਡੇ ਕ੍ਰਾਂਤੀਕਾਰੀ ਵੀਰ ਬਾਹਰ ਉਧਰੇ ਖੜ ਕੇ ਨਾਰੇ ਲਾ ਰਹੇ ਨੇ, ਬਹੁਤ ਵਧੀਆ।
ਆਪਦਾ ਟਰਾਂਸਫਾਰਮ ਓਏ, ਆਪਦਾ ਟਰਾਂਸਫਾਰਮ ਇੱਧਰ ਇੱਧਰ ਆਪਦਾ ਟਰਾਂਸਫਾਰਮ,
ਕਿੱਧਰ?
ਆਪਦਾ ਗ੍ਰਿਡ ਆ
ਆਪਦਾ ਗ੍ਰਿਡ।
ਆ ਇੱਧਰ ਹੀ ਲੱਗਿਆ ਹੋਇਆ।
ਵਾਹ, ਆ ਫਿਲਟਰ ਵੀ ਆਪਦੇ ਕੋਲੇ ਲਾ।
ਸਾਰੀ ਕੋਠੀ।
ਉਹ ਮਗਰ ਕੀ ਉੱਤੇ ਪਏ ਆ ਓਏ?
ਫਿਲਟਰ ਫਿਰ ਇੱਥੋਂ ਜਾਂਦਾ ਹੋਊਗਾ ਪਾਣੀ।
ਪੈਪ ਸਿੱਧੀ ਪਾਈ ਹੋਣੀ ਆ।
ਉਹ ਮਗਰ ਵੱਡੀ ਵੱਡੀ ਬਿਲਡਿੰਗ ਸੀ ਤਾਜ ਮਹਿਲ,
ਪੰਪ ਵੀ ਨਾਲ ਹੀ ਲੱਗਿਆ ਹੋਇਆ, ਦੇਖੋ ਸਾਰੀ ਫੈਸਿਲਿਟੀ ਨਾਲ ਨਾਲ ਹੀ, ਬੈਂਕ ਵੀ ਨਾਲ ਹੀ ਹੈ, ਵਾਟਰ ਬਾਕਸ ਸਾਰਾ ਕੁਝ ਆਪਦੀ ਕੋਠੀ ਦੇ ਨਾਲ ਹੀ ਬਣਾ ਲਿਆ ਮਾਂ ਦੇ ਪੁੱਤ ਨੇ।
ਵਾਟਰ ਵਰਕਸ ਵੀ ਨਾਲ ਹੀ ਆ।
ਖਜੂਰਾਂ ਨਹੀਂ ਹਜੇ ਤੱਕ ਟੁੱਟੀਆਂ। ਦੇਖੋ ਇਹ ਸਿਰੇ ਤੱਕ ਹੈ ਜੀ, ਬਠਿੰਡੇ ਤੱਕ ਰੋਡ ਆਈਂ ਮਿਲਦਾ ਇਹ। ਹੁਣ ਏਡੀ ਵੱਡੀ ਵੀਡੀਓ ਤੁਹਾਨੂੰ ਦਿਖਾ ਨਹੀਂ ਸਕਦੇ, ਕਿਤੇ ਆਏ ਤਾਂ ਜ਼ਰੂਰ ਦੇਖ ਕੇ ਜਾਇਓ ਇਹ ਰੋਡ।
ਧੰਨਵਾਦ।